ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਇੱਕ ਹੋਰ ਵੀਡੀਓ 'ਚ, ਇੱਕ ਹੋਰ ਨਵੀਂ ਕ੍ਰਾਈਮ ਸਟੋਰੀ ਦੇ ਨਾਲ ਜੁੜਿਆ। ਅੱਜ ਜਿਹੜੀ ਇਹ ਘਟਨਾ ਤੁਹਾਡੇ ਨਾਲ ਸਾਂਝੀ ਕਰਨੀ ਆ, ਬਿਲਕੁਲ ਅਸਲੀਅਤ ਦੇ ਨਾਲ ਸੰਬੰਧ ਰੱਖਦੀ ਆ ਤੇ ਤੁਹਾਨੂੰ ਜਾਗਰੂਕ ਜ਼ਰੂਰ ਕਰੂਗੀ। ਕਿਸੇ ਨਾਲ ਵੀ ਕੋਈ ਵੀ ਤਰ੍ਹਾਂ ਦਾ ਰਿਸ਼ਤਾ ਬਣਾਉਣ ਤੋਂ ਪਹਿਲਾਂ ਲੱਖ ਵਾਰ ਸੋਚ ਲਓ, ਕਿਸੇ ਨਾਲ ਗੱਲ ਕਰਨ ਤੋਂ ਪਹਿਲਾਂ ਤੁਸੀਂ ਲੱਖ ਵਾਰ ਸੋਚੋ। ਇਹ ਘਟਨਾ ਸੰਬੰਧ ਰੱਖਦੀ ਆ ਜੀ ਛੱਤੀਸਗੜ੍ਹ ਜਿਹੜਾ ਪ੍ਰਦੇਸ਼ ਹੈ, ਉੱਥੇ ਇੱਕ ਜ਼ਿਲ੍ਹਾ ਪੈਂਦਾ ਵਾ ਜੀ ਕੋਰਬਾ। ਕੋਰਬਾ ਜ਼ਿਲ੍ਹੇ ਦਾ ਇੱਕ ਪਿੰਡ ਆ ਜੀ ਗੋਪਾਲਪੁਰ। ਤੇ ਗੱਲ ਹੈਗੀ ਆ ਜੀ ਇਹ 10 ਜੁਲਾਈ 2024 ਦੀ, ਅੱਜ ਤੋਂ ਮਤਲਬ ਸਾਲ ਕੁ ਪਹਿਲਾਂ ਦੀ ਗੱਲ ਆ। ਉੱਥੇ ਇੱਕ ਡੈਮ ਪੈਂਦਾ ਜੀ ਇਸ ਇਲਾਕੇ ਦੇ ਵਿੱਚ, ਬਾਗੋ ਡੈਮ ਉਹਨੂੰ ਕਿਹਾ ਜਾਂਦਾ। ਉੱਥੇ ਨੇੜੇ ਦੇ ਇਲਾਕੇ ਦੇ ਵਿੱਚ ਉਸ ਡੈਮ ਦੇ ਆਲੇ ਦੁਆਲੇ ਬਹੁਤ ਇੱਕ ਗੰਦੀ ਬਦਬੂ ਆ ਰਹੀ ਸੀ। ਉਹ ਆ ਤਾਂ 2-3 ਦਿਨਾਂ ਦੀ ਰਹੀ ਸੀ, ਪਰ ਇੱਕ ਵਿਅਕਤੀ ਉਸ ਦਿਨ ਥੋੜ੍ਹਾ ਜਿਹਾ ਸੀਰੀਅਸਲੀ ਲੈਂਦਾ, ਉਹ ਦੇਖਣ ਦੀ ਕੋਸ਼ਿਸ਼ ਕਰਦਾ, ਉਹ ਲੱਭਣ ਦੀ ਕੋਸ਼ਿਸ਼ ਕਰਦਾ ਕਿ ਇਹ ਆਖਿਰ ਬਦਬੂ ਇੰਨੀ ਕਿਉਂ ਆ ਰਹੀ ਆ, ਕਾਹਦੀ ਆ ਰਹੀ ਆ। ਜਦੋਂ ਉਹ ਖਾਲੀ ਥਾਂ ਜਿਹੜੀ ਡੈਮ ਦੇ ਨਾਲ ਆ, ਉੱਥੇ ਜਾ ਕੇ ਉਹ ਦੇਖਦਾ ਵਾ ਤਾਂ ਉੱਥੇ ਕੁਝ ਕੁ ਉਹਨੂੰ ਲਾਸ਼ ਦੇ ਟੁਕੜੇ ਪਏ ਮਿਲਦੇ ਆ ਉਹਦੇ। ਉਹ ਘਬਰਾ ਜਾਂਦਾ ਬਹੁਤ ਜ਼ਿਆਦਾ, ਚੀਕਾਂ ਮਾਰਦਾ ਵਾ। ਤੇ ਜਦੋਂ ਚੀਕਾਂ ਮਾਰਦਾ, ਸਾਰੇ ਹੋਰ ਵੀ ਆਲੇ ਦੁਆਲੇ ਲੋਕ ਜਿਹੜੇ ਲੰਘੇ ਜਾਂਦੇ ਸੀ ਉਹ ਰੁਕਦੇ ਨੇ। ਉਹ ਜਦੋਂ ਦੇਖਦੇ ਨੇ ਕਿ ਇੱਥੇ ਲਾਸ਼ ਦੇ ਟੁਕੜੇ ਪਏ ਆ, ਤਾਂ ਕੁਝ ਲੋਕ ਇਹ ਵੀ ਕਹਿੰਦੇ ਨੇ ਕਿ ਮੈਨੂੰ 2 ਦਿਨ ਪਹਿਲਾਂ ਵੀ ਇਹ ਬਦਬੂ ਆ ਰਹੀ ਸੀ, ਮੈਂ ਧਿਆਨ ਨਹੀਂ ਦਿੱਤਾ। ਕੋਈ ਕਹਿੰਦਾ ਮੈਨੂੰ 3 ਦਿਨ ਪਹਿਲਾਂ ਵੀ ਬਦਬੂ ਆ ਰਹੀ ਸੀ, ਮੈਂ ਧਿਆਨ ਨਹੀਂ ਦਿੱਤਾ। ਤਾਂ ਜਦੋਂ ਹੁਣ ਇਹ ਪਤਾ ਲੱਗ ਗਿਆ ਕਿ ਬਦਬੂ ਆ ਕਿਉਂ ਰਹੀ ਸੀ, ਤਾਂ ਪੁਲਿਸ ਨੂੰ ਫੋਨ ਕੀਤਾ ਜਾਂਦਾ ਵਾ, ਪੁਲਿਸ ਨੂੰ ਉੱਥੇ ਬੁਲਾਇਆ ਜਾਂਦਾ ਵਾ। ਹੁਣ ਉਸ ਜ਼ਿਲ੍ਹੇ ਦੀ ਜਿਹੜੀ ਐਸਪੀ ਮੈਡਮ ਆ ਜੀ ਨੇਹਾ ਵਰਮਾ, ਉਹ ਉੱਥੇ ਆਪਣੀ ਟੀਮ ਦੇ ਨਾਲ ਪੂਰਾ ਪੁਲਿਸ ਬਲ ਲੈ ਕੇ ਉੱਥੇ ਪਹੁੰਚਦੇ ਨੇ ਤੇ ਉੱਥੇ ਥਾਣਾ ਜਿਹੜਾ ਪਾਲੀ ਪੈਂਦਾ, ਉਸ ਥਾਣੇ ਤੋਂ ਉਹ ਸਾਰੀ ਪੁਲਿਸ ਦੀ ਫੋਰਸ ਪਹੁੰਚਦੀ ਆ ਮੌਕੇ ਦਾ ਜਾਇਜ਼ਾ ਲੈਣ ਦੇ ਲਈ ਤੇ ਉਹ ਸਾਰੀ ਇਨਵੈਸਟੀਗੇਸ਼ਨ ਆਪਣੀ ਸ਼ੁਰੂ ਕਰਦੀ ਆ। ਉਹ ਦੇਖਦੀ ਆ ਕਿ ਬੜੇ ਬੁਰੇ ਤਰੀਕੇ ਦੇ ਨਾਲ ਇੱਕ ਲਾਸ਼, ਉਹਦੇ ਕਈ ਟੁਕੜੇ ਕੀਤੇ ਹੋਏ ਨੇ, ਉੱਥੇ ਉਹ ਮਿਲੀ ਆ। ਹੁਣ ਜਦੋਂ ਇਹੋ ਜਿਹਾ ਕੇਸ ਆਉਂਦਾ, ਪੁਲਿਸ ਲਈ ਬਹੁਤ ਸਟਰਗਲ ਵਾਲਾ ਕੰਮ ਹੁੰਦਾ। ਪਹਿਲਾਂ ਪਹਿਲਾਂ ਇਹ ਵੀ ਕੋਈ ਵੀ ਪਛਾਣ ਨਹੀਂ ਹੋ ਪਾ ਰਹੀ ਲਾਸ਼ ਦੀ ਵੀ ਕੌਣ ਆ ਬੰਦਾ, ਤੇ ਪੁਲਿਸ ਨੇ ਪਰ ਫਿਰ ਵੀ ਆਪਣਾ ਕੰਮ ਜਿਹੜਾ ਕਰਨਾ ਹੁੰਦਾ, ਉਹ ਤਹਿ ਤੱਕ ਪਹੁੰਚ ਜਾਂਦੀ ਆ ਪੁਲਿਸ। ਉੱਥੇ ਕੁਝ ਕੱਪੜੇ ਆਲੇ ਦੁਆਲੇ ਮਿਲਦੇ ਨੇ ਨਾਲ ਹੀ ਜਿੱਥੇ ਉਹ ਲਾਸ਼ ਦੇ ਟੁਕੜੇ ਪਏ ਸੀ, ਇੱਕ ਬੈਗ ਮਿਲਦਾ ਤੇ ਇੱਕ ਬੋਰੀ ਉੱਥੇ ਪਈ ਸੀ। ਜਦੋਂ ਬੋਰੀ ਦੇਖੀ ਜਾਂਦੀ ਹੈ, ਉਹਦੇ 'ਚ ਵੀ ਕੁਝ ਲਾਸ਼ ਦੇ ਟੁਕੜੇ ਸੀ, ਮਤਲਬ ਕਾਫੀ ਲਾਸ਼ ਦੇ ਟੁਕੜੇ ਇੱਦਾਂ ਬਿਖਰੇ ਪਏ ਸੀਗੇ। ਹੁਣ ਜਦੋਂ ਇਹ ਸਾਰਾ ਕੇਸ ਉਹ ਮੈਡਮ ਦੇਖਦੇ ਨੇ, ਤਾਂ ਪਹਿਲਾਂ ਤਾਂ ਆਲੇ ਦੁਆਲੇ ਜਿਹੜੇ ਪਿੰਡ ਦੇ ਲੋਕ ਉਹਨਾਂ ਨੂੰ ਪੁੱਛਿਆ ਜਾਂਦਾ ਕਿ ਕੋਈ ਇਸ ਵਿਅਕਤੀ ਨੂੰ ਜਾਣਦਾ? ਤਾਂ ਉਹ ਕਹਿੰਦੇ ਆ ਜੀ ਕੋਈ ਨਹੀਂ, ਇਸ ਵਿਅਕਤੀ ਨੂੰ ਕੋਈ ਨਹੀਂ ਜਾਣਦਾ। ਉਹਦਾ ਸਿਰ ਆ ਜਿਹੜਾ ਉਹ ਅਲੱਗ ਕੀਤਾ ਹੋਇਆ ਸੀਗਾ ਸਾਰੀ ਬਾਡੀ ਤੋਂ।
ਉਸ ਤੋਂ ਬਾਅਦ ਜਿਹੜਾ ਬੈਗ ਉੱਥੇ ਪਿਆ ਸੀ ਉਹਨੂੰ ਖੋਲ੍ਹਿਆ ਜਾਂਦਾ ਵਾ। ਉਸ ਬੈਗ ਦੇ ਵਿੱਚੋਂ ਪੂਰਾ ਜਿਹੜਾ ਪੁਖਤਾ ਪ੍ਰੂਫ, ਉਸ ਬੰਦੇ ਦੀ ਆਇਡੈਂਟੀਟੀ ਪੁਲਿਸ ਨੂੰ ਮਿਲ ਜਾਂਦੀ ਆ। ਉਸ ਬੈਗ ਦੇ ਵਿੱਚ ਉਸ ਬੰਦੇ ਦਾ ਆਧਾਰ ਕਾਰਡ ਸੀਗਾ ਜੀ, ਪਾਸਪੋਰਟ ਸੀਗਾ ਤੇ ਇੱਕ ਏਅਰ ਟਿਕਟ ਸੀ। ਜਦੋਂ ਉਹ ਏਅਰ ਟਿਕਟ ਪੁਲਿਸ ਦੇਖਦੀ ਆ ਤਾਂ ਉਹ 2 ਜੁਲਾਈ ਦੀ ਏਅਰ ਟਿਕਟ ਸੀਗੀ, ਜਿਹੜੀ ਕਿ ਸਾਊਦੀ ਅਰਬ ਤੋਂ ਦਿੱਲੀ ਤੱਕ ਦੀ ਸੀ। ਹੁਣ ਪੁਲਿਸ ਲਈ ਇਹ ਬੜਾ ਵੱਡਾ ਚੈਲੰਜ ਹੋ ਗਿਆ ਕਿ ਕਿੱਥੇ ਇਹ ਛੱਤੀਸਗੜ੍ਹ ਦਾ ਗੋਪਾਲਪੁਰ, ਕਿੱਥੇ ਦਿੱਲੀ, ਕਿੱਥੇ ਸਾਊਦੀ ਅਰਬ, ਵੀ ਇਹ ਬੰਦਾ ਆਖਰ ਇੱਥੇ ਪਹੁੰਚਿਆ ਕਿਵੇਂ? ਉਹਦਾ ਪਾਸਪੋਰਟ ਤੇ ਆਧਾਰ ਕਾਰਡ ਤੋਂ ਐਡਰੈਸ ਲਿਆ ਜਾਂਦਾ ਵਾ ਤੇ ਜਿਹੜਾ ਉਹ ਐਡਰੈਸ ਸੀਗਾ ਜੀ, ਉਹ ਰਾਂਚੀ ਦਾ ਸੀ। ਪੁਲਿਸ ਬਿਲਕੁਲ ਵੀ ਦੇਰ ਨਹੀਂ ਕਰਦੀ ਤੇ ਉੱਥੇ ਉਸ ਐਡਰੈਸ ਦੇ ਉੱਤੇ ਪਹੁੰਚਦੀ ਆ। ਤਾਂ ਉੱਥੇ ਉਹ ਐਡਰੈਸ ਦੇ ਉੱਤੇ ਉਹਨਾਂ ਨੂੰ ਮੁਹੰਮਦ ਤਹਿਸੀਨ ਨਾਮ ਦਾ ਇੱਕ ਵਿਅਕਤੀ ਮਿਲਦਾ, ਜਿਹੜਾ ਉਹ ਮਰਨ ਵਾਲੇ ਦਾ ਭਰਾ ਸੀਗਾ। ਮਤਲਬ ਜਿਹੜਾ ਉਹ ਆਧਾਰ ਕਾਰਡ ਉਹਨੂੰ ਦਿਖਾਇਆ ਗਿਆ, ਕਹਿੰਦਾ ਕਿ ਇਹ ਮੇਰਾ ਭਰਾ ਵਾ। ਤੇ ਉਹ ਮਰਨ ਵਾਲੇ ਦਾ ਜਿਹੜਾ ਨਾਮ ਸੀਗਾ ਉਹ ਆ ਜੀ ਮੁਹੰਮਦ ਵਸੀਮ ਅਨਸਾਰੀ। ਉਹਦੀ ਉਮਰ ਲਗਭਗ 28 ਸਾਲ ਦੇ ਕਰੀਬ ਸੀਗੀ ਜੀ। ਤੇ ਸਾਊਦੀ ਅਰਬ ਦੱਸਦਾ ਵਾ ਉਹਦਾ ਭਰਾ ਕਿ ਰੋਟੀ ਕਮਾਉਣ ਦੇ ਲਈ ਥੋੜ੍ਹੀ ਦੇਰ ਪਹਿਲਾਂ, ਮਤਲਬ 2-2.5 ਸਾਲ ਹੀ ਹੋਏ ਸੀ ਉਹਨੂੰ ਸਾਊਦੀ ਅਰਬ ਗਏ ਨੂੰ, ਕੋਈ ਬਹੁਤੀ ਪੁਰਾਣੀ ਗੱਲ ਨਹੀਂ ਆ। ਉਹ ਤੇ ਉਹਨੂੰ ਪਰਿਵਾਰ ਨੂੰ ਇਹ ਵੀ ਨਹੀਂ ਪਤਾ ਸੀ ਕਿ ਉਹਨਾਂ ਦਾ ਭਰਾ ਇੱਥੇ ਆਇਆ ਹੋਇਆ ਵਾ, ਵੀ ਉਹ ਭਾਰਤ 'ਚ ਆਇਆ ਹੋਇਆ। ਉਹ ਕਹਿੰਦਾ ਵੀ ਸਾਡੀ ਹਫ਼ਤੇ 10 ਦਿਨ ਬਾਅਦ ਉਹਦੇ ਨਾਲ ਗੱਲ ਜ਼ਰੂਰ ਹੁੰਦੀ ਸੀ, ਪਰ ਇਹਦੇ ਬਾਰੇ ਉਹਨੇ ਬਿਲਕੁਲ ਜ਼ਿਕਰ ਨਹੀਂ ਕੀਤਾ ਕਿ ਉਹ ਇੰਡੀਆ ਆ ਰਿਹਾ। ਹੁਣ ਇਹ ਵੀ ਇੱਕ ਪੁਲਿਸ ਲਈ ਸਵਾਲ ਸੀ ਕਿ ਇੱਦਾਂ ਕਿਉਂ, ਉਹ ਚੋਰੀ ਚੋਰੀ ਭਾਰਤ ਕਿਉਂ ਆਇਆ ਤੇ ਉਹ ਗੋਪਾਲਪੁਰ ਉੱਥੇ ਪਹੁੰਚਿਆ ਕਿਵੇਂ, ਕਿਸ ਮਕਸਦ ਦੇ ਨਾਲ ਉੱਥੇ ਪਹੁੰਚਿਆ। ਹੁਣ ਪੁਲਿਸ ਉਹਦਾ ਨੰਬਰ ਕਢਾਉਂਦੀ ਆ ਜੀ ਵਸੀਮ ਦਾ, ਤੇ ਜਦੋਂ ਰਿਕਾਰਡ ਕਢਾਏ ਜਾਂਦੇ ਆ, ਜਿੰਨੇ ਵੀ ਲੋਕ ਉਹਦੇ ਸੰਪਰਕ ਦੇ ਵਿੱਚ ਸੀਗੇ ਸਾਰਿਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੀ ਆ। ਕੋਈ ਵੀ ਉਹਨਾਂ ਨੂੰ ਜੋ ਜਾਣਕਾਰੀ ਚਾਹੀਦੀ ਸੀ ਪੁਲਿਸ ਦੇ ਹੱਥ ਲੱਗਣੀ, ਉਹ ਲੱਗ ਨਹੀਂ ਸੀ ਰਹੀ। ਸਾਊਦੀ ਅਰਬ ਦੇ ਵਿੱਚ ਵੀ ਜਿਹੜੇ ਲੋਕ ਉਹਦੇ ਨਾਲ ਫੋਨ ਦੇ ਵਿੱਚ ਉਹ ਲਿੰਕ ਪਾਏ ਜਾਂਦੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਉੱਥੋਂ ਵੀ ਕੁਝ ਪੁਲਿਸ ਦੇ ਹੱਥ ਨਹੀਂ ਲੱਗਦਾ। ਫਿਰ ਜੀ ਜਦੋਂ ਸਾਰਾ ਫੋਨ ਉਹਦਾ ਟਰੇਸ ਕਰਾਇਆ ਜਾਂਦਾ ਕਿ ਕਿਹੜੀਆਂ-ਕਿਹੜੀਆਂ ਸੋਸ਼ਲ ਮੀਡੀਆ ਐਪਸ ਉਹ ਯੂਜ਼ ਕਰਦਾ ਸੀ ਤੇ ਕਿੱਥੇ-ਕਿੱਥੇ ਉਹ ਗੱਲ ਕਿਹਦੇ-ਕਿਹਦੇ ਨਾਲ ਕਰਦਾ ਸੀ, ਤਾਂ ਇੱਕ ਸੱਚ ਸਾਹਮਣੇ ਨਿਕਲ ਕੇ ਆਉਂਦਾ ਵਾ ਕਿ ਇੱਕ ਲੜਕੀ ਜਿਹਦੀ ਉਮਰ 17-18 ਸਾਲ ਆ, ਗੋਪਾਲਪੁਰ ਦੀ ਉਹ ਰਹਿਣ ਵਾਲੀ ਆ ਜਿੱਥੋਂ ਉਹਦੀ ਲਾਸ਼ ਮਿਲੀ, ਤੇ ਉਹ ਵਸੀਮ ਨਾਮ ਦਾ ਜਿਹੜਾ ਵਿਅਕਤੀ ਮੁਹੰਮਦ ਵਸੀਮ, ਉਹਦੇ ਨਾਲ ਇੰਸਟਾਗ੍ਰਾਮ ਦੇ ਉੱਤੇ ਗੱਲ ਕਰਦਾ ਹੁੰਦਾ ਸੀ।
ਹੁਣ ਕਿਤੇ ਨਾ ਕਿਤੇ ਇੱਕ ਬਹੁਤ ਤਕੜਾ ਸਬੂਤ ਪੁਲਿਸ ਦੇ ਹੱਥ ਲੱਗਿਆ ਕਿ ਇਹ ਸਾਰੀਆਂ ਤਾਰਾਂ ਕਿੱਦਾਂ ਜੁੜ ਰਹੀਆਂ ਨੇ। ਪੁਲਿਸ ਲੱਭਦੀ ਆ ਜੀ ਉਸ ਲੜਕੀ ਦਾ ਘਰ। ਘਰ ਲੱਭ ਜਾਂਦਾ ਪਰ ਲੜਕੀ ਨਹੀਂ ਮਿਲਦੀ, ਕਿਉਂਕਿ ਉਹਦੇ ਪਰਿਵਾਰ ਵਾਲੇ ਕਹਿੰਦੇ ਨੇ ਕਿ ਅਸੀਂ ਲੜਕੀ ਨੂੰ ਬਿਲਕੁਲ ਹੀ ਆਪਣੇ ਵੱਲੋਂ ਬੇਦਖਲ ਕੀਤਾ ਹੋਇਆ ਵਾ, ਉਹ ਕਰੈਕਟਰ ਦੀ ਠੀਕ ਨਹੀਂ ਆ, ਅਸੀਂ ਉਹਨੂੰ ਬਹੁਤ ਸਮਝਾਇਆ ਪਰ ਉਹ ਨਹੀਂ ਮੰਨਦੀ, ਸਾਡਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਬਹੁਤ ਥਾਂ ਤੇ ਸਾਡੀ ਬੇਇੱਜ਼ਤੀ ਕਰਾ ਚੁੱਕੀ ਆ, ਅਸੀਂ ਉਹਦੇ ਨਾਲ ਕੋਈ ਸੰਪਰਕ ਨਹੀਂ ਰੱਖਿਆ ਹੋਇਆ। ਤਾਂ ਪਿੰਡ ਦਾ ਹੀ ਇੱਕ ਬੰਦਾ, ਉਸ ਇਲਾਕੇ ਦਾ ਹੀ ਇੱਕ ਬੰਦਾ ਦੱਸਦਾ ਕਿ ਇਸ ਲੜਕੀ ਦਾ ਇੱਕ ਜਿਹੜਾ ਪ੍ਰੇਮੀ ਆ ਉਹਦਾ ਨਾਮ ਹੈ ਜੀ ਰਾਜਾ ਖਾਨ, ਉਹਦੇ ਨਾਲ ਹੀ ਇਹ ਜ਼ਿਆਦਾ ਰਹਿੰਦੀ ਸੀ, ਉਹਦੇ ਨਾਲ ਹੀ ਇਹ ਸਾਰਾ ਕੁਝ ਜੋ ਵੀ ਇਹ ਗਲਤ ਕੰਮ ਆ ਉਹ ਕਰਦੀ ਸੀ। ਹੁਣ ਰਾਜਾ ਖਾਨ ਦਾ ਜਿਹੜਾ ਐਡਰੈਸ ਉਹਦਾ ਵੀ ਲਿਆ ਜਾਂਦਾ, ਮਤਲਬ ਫੋਨ ਨੰਬਰ ਦੋਨਾਂ ਦੇ ਮਿਲ ਗਏ ਸੀ, ਕੁੜੀ ਦੇ ਵੀ ਤੇ ਰਾਜਾ ਖਾਨ ਦੇ ਵੀ, ਤੇ ਪੁਲਿਸ ਨੇ ਐਡਰੈਸ ਕਢਾ ਲਏ। ਜਦੋਂ ਉਹ ਐਡਰੈਸ ਤੇ ਪਹੁੰਚਦੇ ਆ ਜਿਹੜਾ ਜਿੱਥੇ ਰਾਜਾ ਖਾਨ ਨੇੜੇ ਦੇ ਇਲਾਕੇ ਦੇ ਵਿੱਚ ਹੀ ਰਹਿੰਦਾ ਸੀ, ਉਹ ਵੀ ਫਰਾਰ ਸੀ, ਉਹ ਵੀ ਘਰੇ ਨਹੀਂ ਸੀ। ਤਾਂ ਦੋਨਾਂ ਦੇ ਫੋਨ ਟਰੈਕਿੰਗ ਤੇ ਲਾਏ ਜਾਂਦੇ ਆ ਤਾਂ ਪਤਾ ਲੱਗਦਾ ਕਿ ਦੋਨੋਂ ਉੜੀਸਾ ਦੇ ਵਿੱਚ ਨੇ। ਤਾਂ 20 ਸਾਲ ਜਿਹੜੀ ਰਾਜਾ ਖਾਨ ਦੀ ਉਮਰ ਸੀ ਤਕਰੀਬਨ ਜਦੋਂ ਲੋਕੇਸ਼ਨ ਟਰੈਕ ਕੀਤੀ ਜਾਂਦੀ ਆ, ਜਿੱਦਾਂ ਮੈਂ ਕਿਹਾ ਉੜੀਸਾ ਦੇ ਵਿੱਚ ਉਹ ਪਹੁੰਚੇ ਹੋਏ ਸੀ, ਪੁਲਿਸ ਨਾਲ ਹੀ ਉੜੀਸਾ ਦੇ ਵਿੱਚ ਪਹੁੰਚਦੀ ਆ ਆਪਣੀ ਫੋਰਸ ਦੇ ਨਾਲ ਤੇ ਉਹਨਾਂ ਨੂੰ ਜ਼ਿਆਦਾ ਸਮਾਂ ਨਾ ਲੈਂਦੀ ਹੋਈ ਗ੍ਰਿਫਤਾਰ ਕਰ ਲੈਂਦੀ ਆ। ਉਹ ਇਸ ਗੱਲੋਂ ਦੋਨੋਂ ਬਿਲਕੁਲ ਬੇਖਬਰ ਸੀ ਕਿ ਪੁਲਿਸ ਉਹਨਾਂ ਨੂੰ ਟਰੈਕ ਕਰ ਰਹੀ ਆ। ਉਹਨਾਂ ਨੂੰ ਇਹ ਸੀਗਾ ਕਿ ਅਸੀਂ ਆਪਣਾ ਜਿਹੜਾ ਕੰਮ ਕੀਤਾ, ਹਾਲੇ ਤੱਕ ਪੁਲਿਸ ਨੂੰ ਇਹ ਸ਼ੱਕ ਸੀ ਕਿ ਜਿਹੜਾ ਇਹ ਕਤਲ ਹੋਇਆ ਵਾ ਇਹਨਾਂ ਦਾ ਹੀ ਕੀਤਾ ਧਰਿਆ, ਪਰ ਹਾਲੇ ਕਨਫਰਮ ਨਹੀਂ ਸੀ ਹੋਇਆ। ਜਦੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਦੋਨਾਂ ਨੂੰ ਇਹ ਪੁੱਛਿਆ ਗਿਆ ਕਿ ਕੀ ਤੁਹਾਡਾ ਉਸ ਕਤਲ ਦੇ ਨਾਲ ਕੋਈ ਲੈਣਾ ਦੇਣਾ ਹੈ? ਤਾਂ ਪਹਿਲਾਂ ਉਹ ਗੱਲ ਤੇ ਨਹੀਂ ਆਉਂਦੇ ਕਿਸੇ ਤੇ, ਜਦੋਂ ਪੁਲਿਸ ਆਪਣੇ ਤਰੀਕੇ ਦੇ ਨਾਲ ਫਿਰ ਪੇਸ਼ ਆਉਂਦੀ ਆ ਤਾਂ ਸਾਰਾ ਸੱਚ ਬਿਆਨ ਕਰਦੀ ਆ ਉਹ ਲੜਕੀ। ਸੱਚ ਕੀ ਸੀਗਾ ਜੀ? ਸੱਚ ਹੈ ਜੀ ਕਿ 2021 ਦੀ ਕਹਿੰਦੀ ਗੱਲ ਹੈ, ਪੁਲਿਸ ਨੂੰ ਜੋ ਦੱਸਦੀ ਆ, ਰਾਉਰਕੇਲਾ ਤੋਂ ਰਾਂਚੀ ਦਾ ਉਹ ਆਪਣੇ ਪਰਿਵਾਰ ਦੇ ਨਾਲ ਸਫ਼ਰ ਕਰ ਰਹੀ ਸੀ ਟ੍ਰੇਨ ਦੇ ਵਿੱਚ। ਉਸ ਟ੍ਰੇਨ ਦੇ ਵਿੱਚ ਹੀ ਇਹ ਮੁਹੰਮਦ ਵਸੀਮ ਅਨਸਾਰੀ ਨੂੰ ਦੇਖਦੀ ਹੈ, ਜਿਹੜਾ ਕਿ 28 ਸਾਲ ਦਾ ਤੇ 18, ਮਤਲਬ 17-18 ਸਾਲ ਦੀ ਇਹ ਸੀ, 10-12 ਸਾਲ ਦਾ, ਦੋਨਾਂ ਦੇ ਵਿੱਚ ਫਰਕ ਸੀ। ਇਹ ਖੂਬਸੂਰਤ ਇੰਨੀ ਸੀ ਕਿ ਉਹ ਵਸੀਮ ਇਹਦੇ ਵੱਲ ਅਟਰੈਕਟ ਹੁੰਦਾ ਵਾ ਤੇ ਇਹਦਾ ਵੀ ਕੁਝ ਜਿਹੜਾ ਮਕਸਦ ਹੋਰ ਸੀ, ਉਹਨੂੰ ਜਾਣ ਬੁੱਝ ਕੇ ਵੀ ਆਪਣੇ ਵੱਲ ਹੋ ਸਕਦਾ ਉਸ ਲੜਕੀ ਨੇ ਅਟਰੈਕਟ ਕੀਤਾ ਹੋਵੇ। ਉਹ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ ਉਹਦੇ ਪਰਿਵਾਰ ਤੋਂ ਓਹਲੇ ਕਿਤੇ, ਤਾਂ ਇਹ ਆਪਣਾ ਇੰਸਟਾਗ੍ਰਾਮ ਅਕਾਊਂਟ ਵਸੀਮ ਨੂੰ ਦੱਸ ਦਿੰਦੀ ਆ ਕਿ ਇੱਥੇ ਮੇਰੇ ਨਾਲ ਤੂੰ ਗੱਲ ਕਰ ਲਿਆ ਕਰੀਂ। ਉਹ ਆਪਣੇ ਰਾਹ ਹੋ ਜਾਂਦਾ, ਇਹ ਆਪਣੇ ਰਾਹ ਹੋ ਜਾਂਦੀ ਆ, ਪਰ ਇਹਨਾਂ ਦੀ ਇੰਸਟਾਗ੍ਰਾਮ ਦੇ ਉੱਤੇ ਚੈਟ ਸ਼ੁਰੂ ਹੋ ਜਾਂਦੀ ਆ ਜੋ ਲਗਾਤਾਰ ਚੱਲ ਰਹੀ ਸੀ। ਇਸੇ ਦੌਰਾਨ ਆਪਣੀ ਜ਼ਿੰਦਗੀ ਨੂੰ ਸੈੱਟ ਕਰਨ ਦੇ ਲਈ ਮੁਹੰਮਦ ਵਸੀਮ ਸਾਊਦੀ ਅਰਬ ਚਲਿਆ ਜਾਂਦਾ ਵਾ।
ਸਾਊਦੀ ਅਰਬ ਜਾਣ ਤੋਂ ਬਾਅਦ ਵੀ ਜਿਹੜੀ ਦੋਨਾਂ ਦੀ ਗੱਲਬਾਤ ਬੰਦ ਨਹੀਂ ਹੁੰਦੀ, ਦੋਨੋਂ ਇੰਸਟਾ ਦੇ ਉੱਤੇ ਗੱਲ ਕਰਦੇ ਨੇ, ਨੰਬਰ ਵੀ ਸ਼ੇਅਰ ਹੋ ਜਾਂਦੇ ਨੇ ਇੱਕ ਦੂਜੇ ਦੇ ਨਾਲ। ਤੇ ਉਸ ਤੋਂ ਬਾਅਦ ਜੀ ਜਿਹੜੀ ਉਹ ਲੜਕੀ ਆ, ਉਹ ਲਾਲਚੀ ਸੀ, ਇਹਦੇ ਕੋਲੋਂ ਪੈਸੇ ਮੰਗਣ ਲੱਗ ਜਾਂਦੀ ਆ। ਹੁਣ ਉਹ ਵਿਚਾਰਾ ਭੋਲਾ ਬੰਦਾ ਇੱਕ ਕੁੜੀ ਦੀਆਂ ਗੱਲਾਂ ਦੇ ਵਿੱਚ ਆਇਆ ਹੋਇਆ ਸੀ, ਇੱਕ ਕੁੜੀ ਦੇ ਜਾਲ ਵਿੱਚ ਫਸ ਚੁੱਕਿਆ ਸੀ। ਉਹ ਜਿੰਨੇ ਵੀ ਪੈਸੇ ਮੰਗਦੀ ਸੀ, ਇਹ ਉਹਨੂੰ ਟਰਾਂਸਫਰ ਕਰ ਦਿੰਦਾ ਸੀ ਵਸੀਮ। ਤੇ ਜਿਹੜਾ ਉਹਦਾ ਆਸ਼ਿਕ ਸੀਗਾ ਕੁੜੀ ਦਾ, ਉਹਨੂੰ ਸਾਰੀਆਂ ਗੱਲਾਂ ਉਹ ਦੱਸਦੀ ਸੀ ਤੇ ਉਹਦੇ ਕਹਿਣ ਤੇ ਹੀ ਇਹ ਸਾਰਾ ਕੁਝ ਉਹ ਕਰਦੀ ਵੀ ਸੀ। ਤਾਂ ਰਾਜਾ ਖਾਨ ਕਹਿੰਦਾ ਵੀ ਇਹ ਮੈਨੂੰ ਇੱਦਾਂ ਲੱਗਦਾ ਵੀ ਇਹਨੇ ਸਾਊਦੀ ਅਰਬ ਜਾ ਕੇ ਕਾਫੀ ਪੈਸਾ ਕਮਾ ਲਿਆ, ਵੀ ਆਪਾਂ ਹੌਲੀ ਹੌਲੀ ਕਿੰਨੇ ਕੁ ਪੈਸੇ ਇਹ ਤੋਂ ਲੈਂਦੇ ਰਹਾਂਗੇ, ਜਿੰਨੇ ਵੀ ਪੈਸੇ ਇਹਨੇ ਕਮਾਏ ਆਪਾਂ ਇੱਕ ਵਾਰ ਇਹ ਤੋਂ ਲੈ ਲੈਂਦੇ ਹਾਂ। ਤਾਂ ਉਹ ਪੂਰੀ ਪਲੈਨਿੰਗ ਕਰਦੇ ਆ। ਪਲੈਨਿੰਗ ਇਹ ਸੀ ਕਿ ਅੱਗੇ ਉਸ ਲੜਕੀ ਦਾ ਇਹ ਮੋਟਿਵ ਸੀ, ਅੱਗੇ ਉਹਦਾ ਟੀਚਾ ਸੀ ਕਿ ਉਹ ਵਸੀਮ ਨੂੰ ਆਪਣੇ ਵੱਲ ਹੋਰ ਅਟਰੈਕਟ ਕਰੇ, ਆਪਣੇ ਪੂਰੇ ਵੱਸ ਦੇ ਵਿੱਚ ਕਰ ਲਵੇ ਤੇ ਉਹਦੇ ਨਾਲ ਨਿਊਡ ਵੀਡੀਓ ਕਾਲਸ ਆ ਜਿਹੜੀਆਂ ਉਹ ਸ਼ੁਰੂ ਕਰਦੀ ਆ। ਮਤਲਬ ਕਿ ਉਹ ਜਦੋਂ ਵੀ ਉਹਨੂੰ ਵੀਡੀਓ ਕਾਲ ਕਰਨ ਲਈ ਕਹਿੰਦੀ ਸੀ ਤਾਂ ਆਪਣੇ ਕੱਪੜੇ ਉਤਾਰ ਕੇ ਉਹਦੇ ਨਾਲ ਗੱਲਾਂ ਕਰਦੀ ਸੀ। ਵਸੀਮ ਪੂਰੀ ਤਰ੍ਹਾਂ ਪਾਗਲ ਹੋ ਚੁੱਕਿਆ ਸੀ, ਉਹਨੂੰ ਲੱਗਦਾ ਸੀ ਕਿ ਉਹ ਕੁੜੀ ਉਹਦੇ ਨਾਲ ਪਿਆਰ ਕਰਦੀ ਆ, ਤਾਂ ਇਹ ਸਾਰਾ ਕੁਝ ਹੋ ਰਿਹਾ ਵਾ। ਤਾਂ ਉਹਨੂੰ ਇਹ ਸਾਰਾ ਕੁਝ ਵੱਸ 'ਚ ਕਰਕੇ ਕਹਿ ਲਓ ਇੱਦਾਂ, ਤਾਂ ਇੱਕ ਦਿਨ ਪੁੱਛਦੀ ਆ ਵੀ ਕੀ ਤੂੰ ਇਹ ਫੋਨ ਦੇ ਉੱਤੇ ਹੀ ਸਾਰਾ ਕੁਝ ਕਰ ਸਕਦਾ, ਕੀ ਤੂੰ ਮੈਨੂੰ ਮਿਲਣ ਦੇ ਲਈ ਸੱਚੀ ਮੁੱਚੀ ਨਹੀਂ ਆ ਸਕਦਾ? ਤਾਂ ਉਹ ਵਸੀਮ ਜਵਾਬ ਦਿੰਦਾ ਵੀ ਇਹਦੇ ਵਿੱਚ ਕਿਹੜੀ ਗੱਲ ਆ, ਜਦੋਂ ਤੂੰ ਕਹੇਂਗੀ ਮੈਂ ਉਦੋਂ ਹਾਜ਼ਰ ਹੋ ਜਾਊਂਗਾ। ਤਾਂ ਉਹ ਲੜਕੀ ਜਿੱਦ ਕਰਦੀ ਆ ਕਿ ਮੈਨੂੰ ਇੱਥੇ ਆ ਕੇ, ਭਾਰਤ ਆ ਕੇ, ਗੋਪਾਲਪੁਰ ਵਿੱਚ ਆ ਕੇ ਤੂੰ ਮੈਨੂੰ ਮਿਲ ਕੇ ਜਾ। ਤੇ ਇਸ ਤੋਂ ਬਾਅਦ ਜੀ ਤੁਸੀਂ ਆਪ ਅੰਦਾਜ਼ਾ ਲਾਓ ਕਿ ਜਿਹੜਾ ਸਾਊਦੀ ਅਰਬ ਤੋਂ ਗੋਪਾਲਪੁਰ ਦਾ ਜਿਹੜਾ ਡਿਸਟੈਂਸ ਆ ਉਹ ਤਕਰੀਬਨ 4400 ਕਿਲੋਮੀਟਰ ਆ। ਇੱਕ ਮੁੰਡਾ ਇੱਕ ਕਰੈਕਟਰਲੈਸ ਕੁੜੀ ਪਿੱਛੇ 4400 ਕਿਲੋਮੀਟਰ ਦਾ ਸਫ਼ਰ ਕਰਕੇ ਉੱਥੇ ਪਹੁੰਚਦਾ ਵਾ ਕੁੜੀ ਦੇ ਹੀ ਇਲਾਕੇ ਦੇ ਵਿੱਚ। ਉਹ ਆਪਣੀ ਜਿਹੜੀ ਟਿਕਟ ਬੁੱਕ ਕਰਦਾ ਜੀ, 2 ਤਰੀਕ ਨੂੰ ਬੁੱਕ ਕਰਦਾ ਸਾਊਦੀ ਅਰਬ ਤੋਂ ਦਿੱਲੀ ਤੱਕ ਦੀ। ਤੇ ਉਸ ਤੋਂ ਬਾਅਦ ਜੀ ਅਗਲੇ ਦਿਨ ਜਦੋਂ ਉਹ ਪਹੁੰਚ ਜਾਂਦਾ ਵਾ ਦਿੱਲੀ, ਪਹਿਲਾਂ ਦਿੱਲੀ ਪਹੁੰਚਦਾ ਤਾਂ ਉਹਨੇ ਉਸੇ ਦਿਨ ਪਹਿਲਾਂ ਤਾਂ ਟ੍ਰੇਨ ਫੜਨੀ ਸੀਗੀ ਜੀ ਗੋਪਾਲਪੁਰ ਦੀ, ਛੱਤੀਸਗੜ੍ਹ ਦੀ ਟ੍ਰੇਨ ਫੜਨੀ ਸੀ। ਤਾਂ 1100-1200 ਕਿਲੋਮੀਟਰ ਆ ਜਿਹੜਾ ਦਿੱਲੀ ਤੋਂ ਗੋਪਾਲਪੁਰ ਦਾ ਜਿਹੜਾ ਫਾਸਲਾ ਵਾ, ਇੱਕ ਦੋ ਦਿਨ ਟ੍ਰੇਨ ਦੇ ਵਿੱਚ ਲੱਗ ਜਾਂਦੇ ਆ। ਜਦੋਂ ਗੋਪਾਲਪੁਰ ਪਹੁੰਚਦਾ ਵਾ ਤਾਂ ਇੱਕ ਬਲੈਰੋ ਗੱਡੀ ਦੇ ਵਿੱਚ ਰਾਜਾ ਖਾਨ ਆਪਣੇ ਆਸ਼ਿਕ ਦੇ ਨਾਲ ਉਹ ਲੜਕੀ ਉਹਨੂੰ ਰਿਸੀਵ ਕਰਨ ਦੇ ਲਈ ਆਉਂਦੀ ਆ। ਜਦੋਂ ਉਹ ਗੱਡੀ ਦੇ ਵਿੱਚ ਬੈਠਦਾ ਤਾਂ ਪੁੱਛਦਾ ਕਿ ਇਹ ਮੁੰਡਾ ਕੌਣ ਆ, ਤਾਂ ਉਹ ਕਹਿੰਦੀ ਹੈ ਵੀ ਮੇਰਾ ਭਰਾ ਲੱਗਦਾ ਵਾ, ਤੂੰ ਘਬਰਾ ਨਾ। ਉਹ ਗੱਲ ਨੂੰ ਇਗਨੋਰ ਕਰ ਦਿੰਦਾ। ਥੋੜ੍ਹੀ ਜਿਹੀ ਅੱਗੇ ਜਾ ਕੇ ਜੀ ਉਹਦੀ ਗਰਦਨ ਦੇ ਉੱਤੇ, ਉਹਦੀ ਧੌਣ ਦੇ ਉੱਤੇ ਚਾਕੂ ਲਾ ਦਿੱਤਾ ਜਾਂਦਾ ਰਾਜਾ ਖਾਨ ਵੱਲੋਂ।
ਰਾਜਾ ਖਾਨ ਉਹ ਬੰਦਾ ਸੀ ਜਿਹੜਾ ਇੱਕ ਕਸਾਈ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਸੀ, ਮਤਲਬ ਉਹਦਾ ਜਿਹੜਾ ਖਾਨਦਾਨੀ ਪੇਸ਼ਾ ਉਹ ਕਸਾਈਆਂ ਦਾ ਸੀਗਾ। ਉਹ ਜਦੋਂ ਚਾਕੂ ਲੱਗਦਾ ਵਾ ਜੀ ਵਸੀਮ ਦੇ, ਤਾਂ ਉਹ ਘਬਰਾ ਜਾਂਦਾ, ਉਹ ਚੀਕਾਂ ਮਾਰਦਾ ਜ਼ੋਰ-ਜ਼ੋਰ ਦੀ। ਤਾਂ ਇਹ ਦੇਖ ਕੇ ਵਸੀਮ, ਸੌਰੀ, ਜਿਹੜਾ ਰਾਜਾ ਖਾਨ ਆ, ਉਹ ਦੇਰ ਨਹੀਂ ਲਾਉਂਦਾ, ਉਹਦੀ ਗਰਦਨ ਆਪਣੀ ਸਰੀਰ ਤੋਂ ਅਲੱਗ ਕਰ ਦਿੰਦਾ ਵਾ। ਉਧਰ ਗੱਡੀ ਜਿਹੜੀ ਆ ਉਹ ਲੜਕੀ ਚਲਾ ਰਹੀ ਹੁੰਦੀ ਆ ਤੇ ਰਾਜਾ ਖਾਨ ਉਹਨੂੰ ਮਾਰਨ ਤੋਂ ਬਾਅਦ ਉਹਦੇ ਹੋਰ ਟੁਕੜੇ ਕਰਨੇ ਸ਼ੁਰੂ ਕਰ ਦਿੰਦਾ। ਕਿਹਾ ਜਾਂਦਾ 17-18 ਤੋਂ ਵੱਧ ਟੁਕੜੇ ਉਸ ਬੰਦੇ ਦੇ, ਵਸੀਮ ਦੇ, ਮੁਹੰਮਦ ਵਸੀਮ ਦੇ ਕੀਤੇ ਜਾਂਦੇ ਆ। ਟੁਕੜੇ ਕਰਕੇ ਉਹਦੇ ਹੀ ਬੈਗ ਦੇ ਵਿੱਚ ਕੁਝ ਟੁਕੜੇ ਪਾਏ ਜਾਂਦੇ ਨੇ, ਕੁਝ ਬੋਰਾ ਸੀਗਾ ਇੱਕ, ਉਹਦੇ ਵਿੱਚ ਪਾਏ ਜਾਂਦੇ ਨੇ ਤੇ ਅਲੱਗ-ਅਲੱਗ ਚੀਜ਼ਾਂ ਦੇ ਵਿੱਚ ਉਹਦੇ ਟੁਕੜੇ ਪਾ ਕੇ ਉਹਨਾਂ ਦਾ ਹੁਣ ਇਰਾਦਾ ਸੀ ਕਿ ਇਹਨੂੰ ਇਹੋ ਜਿਹੀ ਜਗ੍ਹਾ ਤੇ ਸੁੱਟਿਆ ਜਾਵੇ ਜਿੱਥੋਂ ਇਹਦੇ ਟੁਕੜੇ ਲੱਭ ਹੀ ਨਾ ਸਕਣ। ਤੇ ਉਹ ਚੁਣਦੇ ਆ ਜੀ ਬਾਗੋ ਡੈਮ, ਜਿੱਥੋਂ ਨੇੜੇ ਇਹ ਬਦਬੂ ਆ ਰਹੀ ਸੀ। ਤਾਂ ਜਿਹੜਾ ਉਦੋਂ ਸੀਨ ਬਣਿਆ, ਜਦੋਂ ਇਹ ਲਾਸ਼ ਨੂੰ, ਟੁਕੜਿਆਂ ਨੂੰ ਬਾਗੋ ਡੈਮ ਦੇ ਵਿੱਚ ਸੁੱਟਣ ਲੱਗਦੇ ਆ, ਤਾਂ ਕਿਹਾ ਜਾਂਦਾ ਉੱਥੇ ਇੱਕ PCR ਦੀ ਘੁੰਮਦੀ ਹੋਈ ਗੱਡੀ ਆ ਗਈ ਸੀ ਤੇ ਇਹ ਘਬਰਾ ਗਏ। ਇਹ ਪ੍ਰੋਪਰ ਤਰੀਕੇ ਦੇ ਨਾਲ ਡੈਮ ਦੇ ਵਿੱਚ ਜਿਹੜੇ ਉਹ ਟੁਕੜੇ ਆ ਉਹ ਸੁੱਟ ਨਹੀਂ ਸਕੇ, ਕਾਹਲੀ ਕਾਹਲੀ ਦੇ ਵਿੱਚ ਟੁਕੜੇ ਸੁੱਟੇ ਤੇ ਉਹ ਡੈਮ ਤੋਂ ਇੱਕ ਪਾਸੇ ਜਾ ਕੇ ਗਿਰ ਗਏ ਤੇ ਜਿਹਦੇ ਨਾਲ ਇਹ ਫੜੇ ਗਏ। ਹੁਣ ਦੇਖੋ ਦੋਸਤੋ, ਉਸ ਤੋਂ ਬਾਅਦ ਚਲੋ ਪੁਲਿਸ ਨੇ ਆਪਣਾ ਕੰਮ ਕੀਤਾ, ਇਹਨਾਂ ਨੇ ਆਪ ਕਬੂਲ ਕਰ ਲਿਆ ਕਿ ਸਾਰਾ ਜਿਹੜਾ ਜੁਰਮ ਆ ਇਹਨਾਂ ਨੇ ਕੀਤਾ। ਪੁਲਿਸ ਨੇ ਬਾਕੀ ਜਿਹੜੀ ਇਨਵੈਸਟੀਗੇਸ਼ਨ ਆ ਜ਼ਰੂਰ ਕੀਤੀ, DNA test ਵੀ ਕਰਾਇਆ ਕਿ ਕੀ ਇਹ ਲਾਸ਼ ਵਾਕਈ ਮੁਹੰਮਦ ਜਿਹੜੀ ਵਸੀਮ ਦੀ ਉਹ ਆ, ਕੋਈ ਹੋਰ ਬੰਦੇ ਦੀ ਤਾਂ ਨਹੀਂ ਆ। ਇਹ ਸਾਰੀ ਜਿਹੜੀ ਇਨਵੈਸਟੀਗੇਸ਼ਨ ਪੁਲਿਸ ਨੇ ਪ੍ਰੋਪਰ ਕੀਤੀ ਤੇ ਇਹਨਾਂ ਨੂੰ ਬਣਦੀ ਸਜ਼ਾ ਜਿਹੜੀ ਉਹ ਦਿੱਤੀ। ਅੱਜ ਵੀ ਇਹ ਜੇਲ੍ਹ ਦੇ ਵਿੱਚ ਨੇ ਦੋਨੋਂ। ਪਰ ਇੱਕ ਗੱਲ ਜਿਹੜੀ ਸਿੱਖਣ ਵਾਲੀ ਆ ਕਿ ਇੱਕ ਟ੍ਰੇਨ ਦੇ ਵਿੱਚ ਕੁੜੀ ਮਿਲੀ, ਇੰਸਟਾ ਦੇ ਉੱਤੇ ਗੱਲ ਹੋਈ, ਉਹਨੇ ਆਪਣੇ ਵੱਲ ਖਿੱਚਿਆ, ਉਹਨੇ ਹਰ ਤਰ੍ਹਾਂ ਦੇ ਨਾਲ ਇੱਕ ਬੰਦੇ ਨੂੰ ਆਪਣੇ ਵੱਸ 'ਚ ਕਰ ਲਿਆ ਤੇ ਬੰਦਾ ਦੇਖੋ 4400 ਕਿਲੋਮੀਟਰ ਦਾ ਸਫ਼ਰ ਕਰਕੇ ਆਪਣੇ ਘਰਦਿਆਂ ਨੂੰ ਮਿਲਣ ਨਹੀਂ ਜਲਦੀ ਆਉਂਦਾ, ਇੱਕ ਕਰੈਕਟਰਲੈਸ ਕੁੜੀ ਨੂੰ ਮਿਲਣ ਦੇ ਲਈ ਆ ਗਿਆ ਤੇ ਆਪਣਾ ਅੰਜਾਮ ਦੇਖੋ ਉਹਨੇ ਕੀ ਕਰਵਾਇਆ। ਸੋ ਕਦੇ ਵੀ ਕਿਸੇ ਅਣਜਾਣ ਬੰਦੇ ਦੇ ਨਾਲ ਗੱਲ ਕਰਨ ਤੋਂ ਪਹਿਲਾਂ ਸੋਚ ਲਿਆ ਕਰੋ। ਕਿਸੇ ਦੀਆਂ ਵੀ ਇੱਦਾਂ ਜਦੋਂ ਆਪਾਂ ਖੂਬਸੂਰਤੀ ਦੇ ਫਿਦਾ ਹੋ ਗਏ, ਕਹਿ ਲਓ ਵੀ ਉਹਦੀਆਂ ਗੱਲਾਂ 'ਚ ਆ ਗਏ ਮਿੱਠੀਆਂ ਮਿੱਠੀਆਂ, ਕਿਸੇ ਨੇ ਤੁਹਾਨੂੰ ਦੋ ਗੱਲਾਂ ਕਹਿ ਤੀਆਂ, ਤੁਸੀਂ ਉਹਦੇ ਹੋ ਗਏ, ਇਹਦਾ ਅੰਜਾਮ ਤੁਹਾਡੇ ਲਈ ਵੀ ਬਹੁਤ ਖਤਰਨਾਕ ਹੋ ਸਕਦਾ। ਸੋ ਆਪਣਾ ਆਪਣਾ ਖਿਆਲ ਜ਼ਰੂਰ ਰੱਖਿਆ ਕਰੋ ਹਰ ਮੋੜ ਦੇ ਉੱਤੇ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ 'ਚ ਕੋਈ ਹੋਰ ਨਵੀਂ ਕ੍ਰਾਈਮ ਸਟੋਰੀ ਲੈ ਕੇ ਜਲਦੀ ਮਿਲਦਾ।